ਸੋਵਰਠਾ ਮਹਲਾ ਪੰਜਵਾ ਕ੍ਰਿਸ਼ਨਾਨ ਸਿਮਰ ਪ੍ਰਭ ਆਪਣਾ ਮਨ ਤਨ ਬੈ ਹਰੁ ਕਾ ਕੋਟ ਬਿਗਨ ਲਾਥੇ ਪ੍ਰਭ ਸਰਣਾ ਪ੍ਰਗਟੇ ਬਲੇ ਸੰਯੋਗਾ ਕਰੇ ਸ਼ਿਨਾਨ ਸਿਮਰ ਪ੍ਰਭ ਆਪਣ ਮਨ ਤਨ ਬਏ ਅਰੁਗਾ ਕੋਟ ਬਿਗਨ ਲਾਥੀ ਪ੍ਰਭ ਸਰਨ ਪ੍ਰਗਟੇ ਭਲੇ ਸੰਯੋਗਾ ਬਬਾਣੀ ਸ਼ਬਦ ਸੁਭਾਖਿਆ ਗਾਵ ਸੁਨਹੁ ਪੜਹੁ ਨਿਤ ਭਾਈ ਘਰ ਤੋਰ ਤੂੰ ਰੱਖਿਆ ਰਹਾ ਸਾਚਾ ਸਾਹਿਬ ਅਮਿਤ ਵਡਾਈ ਭਗਤ ਵਸ਼ਲ ਦੇ ਅਲਾ ਸੰਤਾ ਕੇ ਪੈ ਜਿ ਰਖਦਾ ਆਇਆ ਆਦਬ ਰਦ ਬ੍ਰਿਤ ਬਾਲ ਹਰ ਅਮਰਤ ਨਾਮ ਪੋਜਨ ਨਿਤ ਪੁਜਹੁ ਸਰਬ ਵਿਲਾ ਮੁਖ ਬਾਵ ਹੋ ਜਰਾ ਮਰਤ ਬਬ ਸਬ ਨਾਠਾ ਗੋਨ ਗੋਵਿੰਦ ਨਿਤ ਗਾਵਹੁ ਸੁਣੀ ਅਰਦਾਸ ਸੁਆਮੀ ਮੇਰੇ ਸਰਬ ਕਲਾ ਬਣਾਈ ਪ੍ਰਗਟ ਭਈ ਸਗਲੇ ਜੁਗ ਅੰਤਰ ਗੁਰ ਨਾਨਕ ਕੀ ਵਡਿਆਈ ਸੁਣੀ ਅਰਦਾਸ ਸੁਆਮੀ ਮੇਰੇ ਸਰਬ ਵੇ ਕਲਾ ਬਣਾਈ ਪ੍ਰਗਟ ਭਈ ਸਗਲੇ ਜੁਗ ਅੰਤਰ ਗੁਰਨਾਣਿਕ ਕੀ ਵਡਿਆਈ ਵਾਹਿਗੁਰਜ ਕਾ ਖਾਲਸਾ ਵਾਹਿਗੁਰਜ ਕੀ ਫਤਿਹ